ਖੇਡਦਾ ਪੰਜਾਬ, ਬਦਲਦਾ ਪੰਜਾਬ। ਇੱਕ ਮਹੱਤਵਪੂਰਨ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਅਸੀਂ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਡਰੱਗ ਮਾਫੀਆ ਤੇ ਇਤਿਹਾਸਕ ਅਤੇ ਬੇਮਿਸਾਲ ਕਾਰਵਾਈ ਕਰਦੇ ਹਾਂ, ਤਾਂ ਅਸੀਂ ਆਪਣੇ ਨੌਜਵਾਨਾਂ ਨੂੰ ਇਸ ਵਿੱਚ ਕਿਵੇਂ ਸ਼ਾਮਲ ਕਰਾਂਗੇ? ਸਾਡਾ ਪੱਕਾ ਵਿਸ਼ਵਾਸ ਹੈ ਕਿ ਇਸ ਦਾ ਜਵਾਬ ਜਿਹੜਾ ਸਰ, ਉਹ ਸਿਰਫ ਔਰ ਸਿਰਫ ਸਾਡੀ ਸਪੋਰਟਸ ਦੇ ਅੰਦਰ, ਸਾਡੀਆਂ ਖੇਡਾਂ 'ਚ ਲੁਕਿਆ ਹੋਇਆ ਹੈ। ਪੰਜਾਬ ਹਮੇਸ਼ਾ ਹੀ ਜੇਤੂਆਂ ਦੀ ਧਰਤੀ ਰਿਹਾ। punjab ਹਮੇਸ਼ਾ ਜੇਤੂਆਂ ਦੀ ਧਰਤੀ ਰਿਹਾ। ਸਾਡੇ ਨੌਜਵਾਨਾਂ ਵਿੱਚ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮੰਚਾਂ ਤੇ ਚਮਕਣ ਦੀ ਪ੍ਰਤਿਭਾ ਅਤੇ ਜਨੂਨ ਹੈ। punjab ਦੇ ਭਵਿੱਖ ਦੇ ਸੁਪਰਸਟਾਰਾਂ ਨੂੰ ਤਿਆਰ ਕਰਨ ਲਈ ਅਸੀਂ ਰਾਜ ਦੇ ਇਤਿਹਾਸ ਵਿੱਚ ਪਹਿਲੀ ਵਾਰ ਇੱਕ ਮੈਗਾ ਸਪੋਰਟਸ ਇਨੀਸ਼ੀਏਟਿਵ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਖੇਡਦਾ ਪੰਜਾਬ ਬਦਲਦਾ ਪੰਜਾਬ। ਸਰ, ਖੇਡਦਾ ਪੰਜਾਬ ਬਦਲਦਾ ਪੰਜਾਬ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੀ ਸਰਕਾਰ ਦਾ ਇਹ ਦ੍ਰਿੜ ਵਿਸ਼ਵਾਸ ਹੈ ਕਿ ਆਉਣ ਵਾਲੇ ਸਾਲਾਂ ਵਿੱਚ ਸਾਡੀਆਂ ਕੋਸ਼ਿਸ਼ਾਂ punjab ਨੂੰ ਖੇਡਾਂ ਦੇ ਉੱਤਮ ਕੇਂਦਰ ਵਜੋਂ ਸਥਾਪਿਤ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣਗੀਆਂ। ਸਪੀਕਰ ਸਾਹਿਬ, ਸਾਡੇ ਪਿੰਡਾਂ ਵਿੱਚ ਸਾਡੇ ਬੱਚਿਆਂ ਅਤੇ ਨੌਜਵਾਨਾਂ ਵਿੱਚ ਖੇਡਾਂ ਪ੍ਰਤੀ ਬੇਅੰਤ ਪ੍ਰਤਿਭਾ ਹੈ, ਪਰ ਉਹਨਾਂ ਕੋਲ ਉਚਿਤ ਖੇਡਾਂ ਦਾ ਮੈਦਾਨ ਜਾਂ ਉਪਕਰਨ ਤੱਕ ਨਹੀਂ ਹਨ। ਖੇਡਦਾ ਪੰਜਾਬ ਬਦਲਦਾ ਪੰਜਾਬ ਪਹਿਲ ਕਦਮੀ ਤਹਿਤ ਸਾਡੀ ਸਰਕਾਰ ਨੇ punjab ਦੇ ਹਰ ਪਿੰਡ ਵਿੱਚ ਪਲੇਗਰਾਉਂਡ ਅਤੇ ਇੰਡੋਰ ਜਿਮ ਮੁਹੱਈਆ ਕਰਵਾਉਣ, ਜ਼ਮੀਨੀ ਪੱਧਰ ਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਇਤਿਹਾਸਕ ਫੈਸਲਾ ਲਿਆ ਹੈ। ਅਸੀਂ ਕੁਆਲਿਟੀ ਪਲੇਗਰਾਉਂਡ ਬਣਾਉਣ ਨੂੰ ਤਰਜੀਹ ਦੇਵਾਂਗੇ, ਜਿਨ੍ਹਾਂ ਵਿੱਚ ਸਹੀ ਰਨਿੰਗ ਟਰੈਕ, ਬੱਚਿਆਂ ਲਈ ਵੱਖਰਾ ਖੇਡ ਖੇਤਰ, ਸੋਲਰ ਲਾਈਟਿੰਗ ਉਪਲਬਧ ਹੋਣਗੇ। ਇਹ ਖੇਡ ਮੈਦਾਨ ਸਾਡੇ ਪਿੰਡਾਂ ਵਿੱਚ ਵਾਈਬ੍ਰੈਂਟ ਪਲੇਸਸ ਵਜੋਂ ਕੰਮ ਕਰਨਗੇ, ਜੋ ਦੋ ਪੀੜ੍ਹੀਆਂ ਦੇ ਲੋਕਾਂ ਨੂੰ ਇਕੱਠੇ ਕਰਨਗੇ ਅਤੇ ਨੇੜੇ ਲਿਆਉਣਗੇ। ਉਹ ਇੱਕ ਸਿਹਤਮੰਦ ਅਤੇ ਖੁਸ਼ਹਾਲ punjab ਵਿੱਚ ਸਾਡੀ ਮਦਦ ਕਰਨਗੇ। ਜੋ ਬਦਲਦਾ punjab ਦੇ ਪਿੱਛੇ ਦਾ ਵਿਜ਼ਨ ਵੀ ਇਹੀ ਹੈ ਸਰ ਸਾਡਾ, ਕਿ ਕਿਸ ਤਰ੍ਹਾਂ punjab ਦੇ ਨੌਜਵਾਨਾਂ ਨੂੰ ਅਸੀਂ ਗਰਾਊਂਡਾਂ ਵਿੱਚ ਲੈ ਕੇ ਜਾਵਾਂਗੇ। ਅਸੀਂ ਹਰ ਪਿੰਡ ਦੇ ਖੇਡ ਮੈਦਾਨ ਵਿੱਚ ਸਥਾਨਕ ਤੌਰ ਤੇ ਹਰਮਨ ਪਿਆਰੀਆਂ ਖੇਡਾਂ ਜਿਵੇਂ ਵਾਲੀਬਾਲ, ਫੁੱਟਬਾਲ, ਹਾਕੀ, ਕਬੱਡੀ ਆਦਿ ਲਈ ਲੋੜੀਂਦੀਆਂ ਸਹੂਲਤਾਂ ਵੀ ਮੁਹੱਈਆ ਕਰਵਾਵਾਂਗੇ। ਉਦਾਹਰਣ ਵਜੋਂ ਤਰਨਤਾਰਨ ਵਿੱਚ ਸਰ ਇੱਕ ਐਗਜ਼ਾਮਪਲ ਆ ਕਿ ਤਰਨਤਾਰਨ ਜ਼ਿਲ੍ਹੇ ਵਿੱਚ ਵਾਲੀਬਾਲ ਦੀ ਬਹੁਤ ਜ਼ਿਆਦਾ ਮੰਗ ਸੀ। ਪਿਛਲੇ 15 ਦਿਨਾਂ ਵਿੱਚ ਅਸੀਂ ਪਾਇਲਟ ਆਧਾਰ ਦੇ ਉੱਤੇ ਤਰਨਤਾਰਨ ਦੇ ਪਿੰਡਾਂ ਵਿੱਚ ਵਾਲੀਬਾਲ ਦੇ 87 ਖੇਡ ਮੈਦਾਨ ਜਿਹੜੇ ਨੇ ਉਹ ਬਣਾਏ ਹਨ। ਸਾਡੇ ਖੇਡ ਵਿਭਾਗ ਦੇ ਹਰ ਪਿੰਡ ਵਿੱਚ ਸਥਾਨਕ ਪੱਧਰ ਤੇ ਪ੍ਰਸਿੱਧ ਖੇਡਾਂ ਦੀ ਸਰ ਨਿਸ਼ਾਨਦੇਹੀ ਕੀਤੀ ਹੈ ਅਤੇ ਅਗਲੇ ਸਾਲ ਵਿੱਚ punjab ਭਰ ਦੇ ਪਿੰਡਾਂ ਵਿੱਚ ਅਜਿਹੇ ਖੇਡ ਮੈਦਾਨ ਬਣਾਏ ਜਾਣਗੇ। ਅਸੀਂ ਪੂਰੇ punjab ਵਿੱਚ 3000 ਇੰਡੋਰ ਜਿਮ ਵੀ ਸਥਾਪਿਤ ਕਰਾਂਗੇ, ਜੋ ਪਿੰਡਾਂ ਵਿੱਚ ਰਹਿਣ ਵਾਲੇ ਸਾਡੇ ਨੌਜਵਾਨਾਂ ਨੂੰ ਫਿਟ ਰਹਿਣ ਅਤੇ ਮੁਕਾਬਲੇ ਵਾਲੀਆਂ ਖੇਡਾਂ ਵਿੱਚ ਹਿੱਸਾ ਲੈਣ ਲਈ ਸਰਬੋਤਮ ਬੁਨਿਆਦੀ ਢਾਂਚਾ ਮਿਲ ਸਕੇ। ਸਰ, ਖੇਡਦਾ ਪੰਜਾਬ ਬਦਲਦਾ ਪੰਜਾਬ ਪਹਿਲ ਕਦਮੀ ਤਹਿਤ punjab ਵਿੱਚ ਸਰਕਾਰ 13 ਮੌਜੂਦਾ ਸੈਂਟਰ ਆਫ ਐਕਸਲੈਂਸ ਨੂੰ ਵੀ ਉੱਨਤ ਅਤੇ ਆਧੁਨਿਕ ਬਣਾਵੇਗੀ, ਜੋ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਮੁਕਾਬਲਾ ਕਰਨ ਵਾਲੇ punjab ਦੇ ਸਾਰੇ ਚੈਂਪੀਅਨ ਖਿਡਾਰੀਆਂ ਲਈ ਹੱਬ ਸਰ ਬਣ ਜਾਣਗੇ। ਭਗਵੰਤ ਸਿੰਘ ਮਾਨ ਸਰਕਾਰ ਸਰ ਨੇ ਖੇਡਦਾ ਪੰਜਾਬ ਬਦਲਦਾ ਪੰਜਾਬ ਦੀ ਕਲਪਨਾ ਨੂੰ ਪੂਰਾ ਕਰਨ ਲਈ ਮੈਂ ਅਗਲੇ ਸਾਲ ਮੈਂ ਅਗਲੇ ਸਾਲ ਸਰ 2025-26 ਲਈ ਖੇਡ ਵਿਭਾਗ ਨੂੰ 979 ਕਰੋੜ ਰੁਪਏ ਦੇ ਇਤਿਹਾਸਕ ਉਪਬੰਧ ਦਾ ਐਲਾਨ ਕਰਦਾ ਸਰ।